ਇਹੋ ਜਿਹੀ ਕੋਈ ਗੱਲ ਨਹੀਂ ਆ। ਅਸੀਂ 200% ਅਪੋਜ਼ ਕੀਤਾ ਇਸ ਗੱਲ ਦਾ ਕਿ ਪੰਜਾਬ ਦੀ ਰਾਜਨੀਤੀ ਦੇ ਵਿੱਚ ਬਹੁਤ ਵੱਡਾ ਖਲਾਅ ਆ ਜਾਊਗਾ ਜੇ ਅਸੀਂ ਇਹਨਾਂ ਨਾਲ ਇਕੱਠੇ ਹੋ ਕੇ ਅਲਾਇੰਸ, ਔਰ ਇਹਨਾਂ ਨਾਲ ਰਲੀਏ ਵੀ ਕਿਉਂ? ਕਿਉਂਕਿ ਜੇ ਤਾਂ ਇਹਨਾਂ ਨੇ ਪਿਛਲੇ 2 ਸਾਲਾਂ 'ਚ ਪੰਜਾਬ ਲਈ ਕੋਈ ਚੰਗਾ ਕੰਮ ਕੀਤਾ ਹੋਵੇ, ਔਰ ਉਹਦੇ ਤੋਂ ਬਾਅਦ ਮੈਨੂੰ ਲੱਗਦਾ ਹੈ ਕਿੰਨੇ ਲੀਡਰਾਂ ਤੇ ਪਰਚੇ ਦਰਜ ਹੋਏ ਔਰ ਕਿੰਨੇ ਲੀਡਰ ਇਹਨਾਂ ਨੇ ਇਧਰੋਂ ਉਧਰ ਦੀ ਪਾਰਟੀ 'ਚ ਲੋਕਾਂ ਦੀ ਬਾਂਹ ਮਰੋੜ ਕੇ, ਜੋ ਬੀਜੇਪੀ ਦੇ ਵਿੱਚ ਉਹ ਸੀਬੀਆਈ ਤੇ ਈਡੀ ਕਰਦੀ ਆ, ਇੱਥੇ ਵਿਜੀਲੈਂਸ ਇਹ ਕਰਦੀ ਆ। ਆ ਜਿਹੜਾ ਗੋਲਡੀ ਆ, ਇਹ ਵੀ ਬੇਸਿਕਲੀ ਵਿਜੀਲੈਂਸ ਦੀ ਹੀ ਕਾਰਗੁਜ਼ਾਰੀ ਹੈਗੀ ਆ। ਸੋ ਇਸ ਕਰਕੇ ਮੈਨੂੰ ਇਸ ਗੱਲ ਲਈ, ਕਿਉਂਕਿ Sukhbeer Badal ਤਾਂ ਕੁਝ ਵੀ ਕਈ ਵਾਰੀ ਕਹਿ ਦਿੰਦਾ, ਸੋ ਮੈਨੂੰ ਲੱਗਦਾ ਉਹ ਜਿਹੜਾ ਬ੍ਰਾਂਡ ਆ ਨਾ ਅਕਾਲੀ ਦਲ ਦਾ, ਉਹ ਖਰਾਬ ਹੋਇਆ ਆ। ਜਿੰਨਾ ਚਿਰ ਮੈਂ ਅਕਾਲੀ ਦਲ ਦਾ, ਅਸਲੀ ਗੱਲ ਆ, ਰੀਜਨਲ ਪਾਰਟੀ ਆ, ਪੰਜਾਬ ਦੀ ਪਾਰਟੀ ਆ, ਮੈਂ ਕੋਈ ਦੋਖੀ ਨਹੀਂ ਹੈ। ਮੈਂ ਕਹਿੰਦਾ ਸਾਰੀਆਂ ਪਾਰਟੀਆਂ ਤਕੜੀਆਂ ਹੋਣ, ਤਕੜੀਆਂ ਇਸ ਤਰ੍ਹਾਂ ਹੋਣ ਵੀ ਪੰਜਾਬ ਦੀ ਗੱਲ ਕਰਨ, ਨਾ ਕਿ ਉਹ ਆਪਣੇ ਆਪਣੇ ਪਰਿਵਾਰਾਂ ਦੀ ਗੱਲ ਕਰਨ।